ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਵੀ ਜ਼ਮੀਨ ਦੀ ਮਿਣਤੀ ਕਿਵੇਂ ਹੁੰਦੀ ਹੁੰਦੀ ਆ ਜਰੀਬ ਨਾਲ।
ਆਪਣਾ ਬਾਣ ਕਿੰਨਾ ਇੱਥੇ?
ਤੇ
ਕਨਾਲ।
ਇਹ ਬਾਈ ਤੋਂ, patwari ਤੋਂ, ਜੱਗਾ patwari ਆਇਆ ਵਾਗਾ, ਇਹ ਤੋਂ ਜਾਣਕਾਰੀ ਲਵਾਂਗੇ ਵੀ ਕਿਵੇਂ ਕਿਵੇਂ ਜ਼ਮੀਨ ਦੀ ਮਿਣਤੀ ਕਿਵੇਂ ਹੁੰਦੀ ਆ। ਦੱਸਦੇ ਹਾਂ ਦੋਸਤੋ।
ਵੀ
170 ਫੁੱਟ ਇਧਰ ਨੂੰ ਆਏ ਤੇ 151 ਵਿੱਸੀ ਬਣ ਗਈ, ਠੀਕ ਹੈ। ਤਿੰਨ ਕਨਾਲ ਆਪਣੇ ਵਿੱਚ ਹੀ ਹੁੰਦਾ ਨਾ, ਤੇ ਆਪਣੇ 7 ਵਿੱਸੀ ਉਹਦਾ।
ਆਹ ਬਾਂਹ ਦੀ ਕਰਨੀ ਆ ਮਿਣਤੀ।
ਉਹਦਾ ਵੈਸੇ ਆਪਣਾ ਇਹ ਜੱਗੇ ਨੂੰ ਦੱਸਦਾ
ਆ ਜਿਹੜੇ ਰਸਤੇ ਰੁਸਤੇ ਤੁਹਾਡੇ ਆਪਦੀਆਂ ਉਹਦੇ ਵਿੱਚੋਂ ਹੀ ਆ ਸਾਡੇ ਵੀ।
ਇਹ ਡੰਡਾਂ ਯਾਰ, ਇਹ ਤਾਂ ਕੋਈ ਪਈਆਂ ਵੀ।
ਹਾਂ, ਇਹਦਾ ਤੁਹਾਡੇ ਆਏ ਨਹੀਂ ਪਤਾ ਇਧਰਲੇ ਰਕਬੇ ਚ ਛੱਡਿਆ ਹੋਇਆ ਕਿ ਇਧਰਲੇ ਚ ਛੱਡਿਆ ਹੋਇਆ।
ਇੱਥੇ 36 ਗਰਮ ਬਣ ਗਿਆ।
ਤੇ ਫਿਰ ਆਹ ਕੀ ਆਹ ਫੁੱਟ ਥਾਂ ਛੱਡਿਆ ਵਾ ਤਾਂ ਹੈਗਾ ਉਹਨਾਂ ਦਾ, ਜੇ ਤਾਂ ਤੇਰੇ ਹਿਸਾਬ ਨਾਲ ਚੱਲਦੇ ਆ ਇੱਥੋਂ ਤੱਕ ਹੀ ਆਉਂਦੀ ਆ।
ਮੈਂ ਗੱਲ ਮੰਨ ਗਿਆ।
ਐਸ ਲੋਟ ਫਸਾਲਾ ਬਾਈ, ਐਸ ਲੋਟ ਫਸਾਲਾ ਕਿਹੜਾ, ਕੋਈ ਗੱਲ ਨਹੀਂ।
ਲੈ ਕੱਢ ਲਈ ਜਰੀਬ, ਕੇਰਾਂ ਸਿੱਧੀ ਜੀ ਕਰਦੇ ਹੈਗੇ ਨੌਜਵਾਨ, ਫਿਰ ਤੁਹਾਨੂੰ ਦੱਸਾਂਗੇ ਕਿਵੇਂ ਹੁੰਦੀ ਆ ਮਿਣਤੀ ਇਹਦੀ, ਜਰੀਬ ਨਾਲ ਕਿਵੇਂ ਜ਼ਮੀਨ ਦੀ ਮਿਣਤੀ ਹੁੰਦੀ ਆ।
ਇੱਧਰ ਬਾਲਾ ਪੋਲਾ
ਬਾਹਰ ਸਾਇਲੈਂਟ ਮੋਡ ਤੇ ਕਰ ਲਓ, ਬੰਦ ਤਾਂ ਕਰ।
ਹਾਂ ਰਾਮ, ਜਰੀਬ ਦੀ ਮਿਣਤੀ ਜ਼ਰੂਰੀ ਆ ਕਿ ਜਰੀਬ ਆਪਣੀ ਪੂਰੀ ਆ ਕਿ ਨਹੀਂ ਪੂਰੀ। ਜੇ ਜਰੀਬ ਆਪਣੀ 55 ਫੁੱਟ ਦੀ ਆ ਫੇਰ ਸਹੀ ਆ ਮਿਣਤੀ ਇਹ, ਜੇ ਆਪਣੀ ਜਰੀਬ ਹੀ ਘਟਦੀ ਆ, ਚਾਹੇ ਘਟਦੀ ਆ ਚਾਹੇ ਵੱਧਦੀ ਆ।
ਹਾਂ,
ਇਹ ਕਿੰਨੇ ਫੁੱਟ ਦੀ ਹੁੰਦੀ ਆ ਬਾਈ ਜੱਗੇ?
ਵੀਰੇ 55 ਫੁੱਟ ਦੀ, 55 ਫੁੱਟ ਦੀ ਜਰੀਬ ਆ।
ਠੀਕ ਆ, ਜਰੀਬ ਦੀ ਮਿਣਤੀ ਹੋ ਰਹੀ ਆ, 55 ਫੁੱਟ ਦੀ ਜਰੀਬ ਹੁੰਦੀ ਹੈਗੀ।
ਬਸ ਵਾਧੂ ਆ ਗੇਰਾ ਹੁਣ ਕੇਰਾ ਬਸ ਬਸ ਕੋਈ ਗੱਲ ਨਹੀਂ, ਤਣ ਗਈ ਕੇਰਾ ਜਰੀਬ ਆਪਣੀ।
ਮੜਾ ਚੱਲ ਹੋਰ ਕੱਢ ਦੇ, ਹੋਰ ਕੱਢ ਦੇ। ਨਹੀਂ, ਉਹ ਸਰ ਗਿਆ ਉੱਚਾ ਸੀ ਨਾ ਤਾਂ ਕਰਕੇ।
ਹਾਂ ਲਿਆ ਵੀ ਚੜਨਾ ਫੀਤਾ ਲਵਾ ਉਧਰ।
ਪੋਲਾ ਥਾਂ ਹਿੱਲ ਸਕਦੀ ਹੈ।
ਹਾਂ, ਖਿੱਚਿਆ ਜਾਂਦਾ।
ਫੜ ਕੇ ਨਾ ਛੱਡ ਦੇ ਬਾਈ, ਚਾਹੇ ਹੁਣ ਨਹੀਂ ਕਿਸੇ ਪਾਸੇ ਜਾਂਦੀ।
ਲਓ ਫੀਤੇ ਨਾਲ ਹੁਣ ਜਰੀਬ ਮਿਣੀ ਜਾਂਦੀ ਹੈਗੀ।
ਆਹ ਦੇਖ ਇਧਰੋਂ ਤਾਂ ਜਮਾਂ ਇਹ ਬਰਾਬਰ ਲਾ ਲੈ ਇਹਦੇ, ਠੀਕ ਹੈ। ਇੱਕ ਪਾਸੇ ਕਿਉਂਕਿ ਸਰਗਾ ਬਾਹਰ ਪੈਣਾ ਬਾਅਦ ਚ ਜਦੋਂ ਮਿਣਤੀ ਹੋਣੀ ਆ, ਇੱਕ ਪਾਸੇ ਅੰਦਰ ਪਊਗਾ।
ਲੈ ਵੀ ਆ ਜਾਓ ਭਾਈ, ਪੂਰੀ
ਕਰੋ ਵੀ ਤਸੱਲੀ ਆਪੋ ਆਪਣੀ।
ਤਸੱਲੀ ਕਰੋ ਬਾਈ, ਜਾ ਕੇ ਦੇਖੋ ਬਾਈ।
ਹਾਂ,
ਚੱਲ ਠੀਕ ਲੱਖੀ ਦੇ।
ਆਈ ਲੱਖੀ ਚਾਚਾ, ਬਣਾ ਵੀਡੀਓ ਕਰਾਂ ਇਹਦੀ ਵੀ।
ਲਓ ਵੀ ਪੂਰੀ 55 ਫੁੱਟ ਦੀ ਹੈ ਜਰੀਬ।
ਹਾਂ, ਪੂਰੀ 55।
55 ਫੁੱਟ ਦੀ ਜਰੀਬ ਪੂਰੀ ਆ ਵੀਰੇ, ਕਿਉਂਕਿ ਇਹ ਅੰਦਰਲਾ ਪਾਸਾ ਆ ਗਿਆ, ਉਧਰੋਂ ਬਾਹਰੋਂ ਲੱਗਿਆ ਪਿਆ, ਇੱਧਰਲਾ ਅੰਦਰਲਾ ਪਾਸਾ ਆ ਗਿਆ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਹੁਣ ਬਾਈ ਹੁਣ ਕਿੱਧਰੋਂ ਮਿਲਣੀ ਆ ਵੀ ਇਹ?
ਲਓ ਵੀ ਕੱਢੋ ਸਰਗੇ, ਕੱਢੋ ਸਰਗੇ, ਜਰੀਬ ਨੂੰ ਖਿੱਚ ਕੇ ਪੱਥਰ ਤੇ ਲੈ ਕੇ ਚੱਲੋ।
ਠੀਕ ਹੈ ਜੀ।
ਚੱਲ
ਟਰਾਲੀ ਬਾਈ ਪੱਥਰ ਤੋਂ ਮਿਣਤੀ ਸ਼ੁਰੂ ਕਰਾਂਗੇ।
ਆਪਣੇ ਆਪ ਦੇ ਆ।
ਠੀਕ ਹੈ ਜੀ। ਲਓ ਜੀ ਪੱਥਰ ਤਾਂ ਮਿਲ ਗਿਆ, ਹੁਣ ਪੱਥਰ ਹੋਇਆ ਵਾ ਸੀ ਟੇਢਾ, ਹੁਣ ਸਿੱਧੇ ਕਰਨ ਦੀ ਤਿਆਰੀ ਹੈ ਇਹਨੂੰ।
ਪੱਟ ਲਓ।
ਇਹ ਤੋਂ ਸਹੀ ਮਿਹਨਤੀ ਹੋ ਜਾਣੀ, ਇਹ ਤੋਂ ਹੋ ਜਾਣੀ ਆ ਸਹੀ ਮਿਹਨਤੀ ਬਾਈ।
ਬਿਲਕੁਲ ਵੀਰੇ ਬਿਲਕੁਲ।
ਕਰਦੇ ਕਰਦੇ
ਸਤਿ ਸ੍ਰੀ ਅਕਾਲ ਜੀ। ਪੱਥਰ ਖਾਸਾ ਹੀ ਟੇਢਾ ਹੋਇਆ ਪਿਆ ਸੀ ਤੇ ਸਿੱਧਾ ਹੁਣ ਇਹਨੂੰ ਕਰਕੇ ਫੇਰ ਮਿਹਨਤੀ ਹੋਊਗੀ ਇਹ। ਇਹ ਬਾਈ ਜੀ ਕਿੰਨਾ ਹੁੰਦਾ ਡੂੰਘਾ ਪੱਥਰ ਹੋ ਸਕਦਾ ਇਹ?
ਇਹ ਲਗਭਗ 4 ਫੁੱਟ ਦਾ ਡੂੰਘਾ ਹੁੰਦਾ ਵੀਰੇ।
4 ਫੁੱਟ ਦਾ ਹੁੰਦਾ। ਠੀਕ ਹੈ ਜੀ,
ਜੇ ਪੱਟ ਕੇ ਲਾਇਆ ਵਾ ਹੋਇਆ ਫਿਰ ਤਿੰਨ ਦਾ ਹੀ ਰਹਿ ਗਿਆ ਹੁਣ।
ਫਿਰ ਉੱਚੇ ਨੀਵੇਂ ਥਾਂ ਦਾ ਹੁੰਦਾ ਗਾ, ਉਹ ਦੇਖਣਾ ਪੈਂਦਾ।
ਠੀਕ ਹੈ।
ਨਹੀਂ ਨਹੀਂ, ਉਹ ਬਣਾ ਆਂਟੀ ਉਹ।
ਚੱਕ ਵੀ ਪੱਥਰ ਕਰਤਾ ਸਿੱਧਾ, ਇਹ ਪੱਥਰ ਤੋਂ ਹੋਣੀ ਆ ਹੁਣ ਸਹੀ ਮਿਣਤੀ।
ਕੱਟ ਕੱਟ, ਹੁਣ ਇੱਥੋਂ ਮਿੱਟੀ ਕੱਢੋ ਦੁਬਾਰਾ।
ਇੱਥੋਂ ਮਿੱਟੀ ਕੱਢ ਕੇ ਡੂੰਘਾ ਕਰ ਲਾ।
ਦੁਬਾਰਾ ਮਿੱਟੀ ਕੱਢੋ ਇੱਥੇ।
ਪੱਥਰ ਲਾਤਾ ਸਹੀ ਤਰੀਕੇ ਨਾਲ, ਜਿੱਥੇ ਇਹਦੀ ਜਗ੍ਹਾ ਬਣਦੀ ਸੀ ਉੱਥੇ ਲਾਤਾ, ਤੇ ਇਹ ਪੱਥਰ ਤੋਂ ਸਹੀ ਮਿਣਤੀ ਹੋਣੀ ਆ।
ਹਾਂ ਹਾਂ, ਇਹਦਾ ਪ੍ਰਿੰਟ ਕਢਾ ਕੇ ਰੱਖ ਕਲਰ
15 ਫੁੱਟ ਦੀ ਜਰੀਬ, 55 ਫੁੱਟ ਦੀ ਜਰੀਬ ਨਾਲ ਮਿਣਤੀ ਇੱਥੇ ਸ਼ੁਰੂ ਹੋ ਜਾਣੀ।
ਵਾਲੇ ਤੇ ਇਹਦੇ ਮੂਹਰੇ ਨਾਲ ਪੈਰ ਰੱਖ ਲੈ।
ਠੀਕ ਆ, ਹਿੱਲੇ ਨਾ।
ਤੇ ਇਹਨੂੰ ਪਿੱਛੇ ਖਿੱਚ ਕੇ ਰੱਖਣਾ ਵੀ ਮੂਹਰ ਨੂੰ ਨਹੀਂ ਜਾਣ ਦੇਣੀ।
ਠੀਕ ਹੈ ਜੀ।
ਲੈ ਆਹ ਸਰਗਾ ਚੱਕ ਲਓ ਵੀ ਐ ਰਹਿ ਜਾਣਗੇ ਫਿਰ ਉਹਦਾ ਕਰ
ਅੱਛਾ, ਆ ਚੱਕ ਓਏ ਸਰੀਆ ਖੁਸ਼ੀ।
ਨਾ ਇੱਥੇ ਰਹੂਗਾ ਬੰਦਾ ਇੱਕ।
ਹਾਂ, ਬੰਦਾ ਰਹਿਣਾ ਪਊ ਇੱਕ।
ਨਾਲ ਹੀ ਨਾਲ ਹੀ ਚੱਲਾਂਗੇ।
ਨਹੀਂ ਨਹੀਂ, ਮੈਂ ਖਾ ਖਿੱਚਣ ਦੀ
ਕਾਲੇ। ਹੁਣ ਤੂੰ ਸਮਝ ਲੈ ਵੀਰੇ, ਇੱਧਰ ਆ ਜਾ ਮੂਹਰੇ ਮੇਰੇ ਕੋਲ, ਪਹਿਲਾਂ ਦੇਖ ਲੈ ਮਾਰ ਕੇ ਮੈਂ ਕਿਵੇਂ ਕਰਦਾ।
ਇੱਧਰ ਆ ਜਾ ਕਾਲੇ, ਮੂਹਰੇ ਆ ਜਾ।
ਬਸ ਆਈਂ ਦੋ ਉਂਗਲਾਂ ਪਾਉਣੀਆਂ, ਦੋ ਉਂਗਲਾਂ ਪਾ ਕੇ ਚੱਕ ਕੇ ਦੇਖਾ ਜਰੀਬ ਜਮਾ ਸਿੱਧੀ ਹੋ ਗਈ। ਤੂੰ ਬਸ ਕੜੇ ਦੇ ਮੂਹਰਲੀ ਸਾਈਡ ਨਿਸ਼ਾਨੀ ਲਾਉਣੀ ਆ ਹੈਮੀ,
ਇੱਥੇ
ਠੀਕ ਆ? ਕਿਉਂਕਿ ਇੱਥੇ ਗੱਡਿਆ ਨਹੀਂ ਜਾਣਾ ਸਰਗਾ, ਇੱਥੇ ਸਰਗਾ ਬਾਈ ਫੜ ਕੇ ਖੜ ਜਾਓ ਇੱਕ ਜਣਾ।
ਇੱਥੇ ਕਿਹੜਾ ਫੜਨਾ ਹੀ ਪਊਗਾ ਤਾਂ।
ਇੱਕ ਜਣਾ ਸਰੀਆ ਫੜ ਲਿਆ ਕਰੇ। ਗੁੰਮੇ, ਤੂੰ ਫੜ ਸਰੀਆ।
ਨਹੀਂ ਨਹੀਂ, ਫੜ ਲਓ ਫੜ ਕੇ। ਇੱਥੇ ਇੱਕ ਜਣਾ ਫੜ ਕੇ ਖੜ ਜਾਓ ਸਰਗਾ ਨਿਸ਼ਾਨੀ ਤੇ।
ਬਸ ਆ ਜੀ ਉਧਰੋਂ।
ਬਾਈ ਕੱਢ ਲਓ ਸਰਗਾ ਇਧਰੋਂ, ਤੋਰ ਮੂਹਰੇ
ਚਲੋ ਖਿੱਚ ਕੇ ਤੋਰੋ ਇਹਨੂੰ।
ਨਾ ਫੜ ਕੇ ਖੜ ਜਾ ਫਿਰ।
ਚਲੋ ਨਹੀਂ, ਚਲੋ ਵੀ ਗੱਲ ਠੀਕ
ਆ ਫੜ ਲਓ ਯਾਰ,
ਗੁੰਮੇ ਫੜ, ਗੁੰਮੇ।
ਟਿਕਟ ਵੀ ਰੱਖ ਦਿੰਦੇ ਆ।
ਪਹੀ ਦੇ ਵਿਚਾਲੇ ਚੱਲਣਾ।
ਇਸ ਤਰ੍ਹਾਂ ਸ਼ੁਰੂ ਹੋ ਗਈ ਹੈਗੀ ਮਿੰਤੀ ਜਰੀਬ ਨਾਲ।
ਹਾਂ
ਇਹਦੇ ਵਿੱਚ ਪਾਉਣਾ ਹੋਗਾ ਜੀ।
ਆ ਦੇਖ ਵੀਰੇ, ਢਿੱਲੀ ਨਾ ਜਰੀਬ ਛੱਡੋ, ਚੜਾ ਲਈ ਦੇਖੋ, ਪਹਿਲੀ ਜਰੀਬ ਚ ਚੜਾ ਲਈ ਤੁਸੀਂ, ਹਜੇ ਵੀ ਨਹੀਂ ਨਿਕਲੀ।
ਇਹਦੇ ਵਿੱਚ ਪਾਣਾ।
ਤੂੰ ਪਿੱਛੇ ਰਹਿਣਾ ਜੀ, ਉਹ ਖੜ ਜਾ ਖੜ ਜਾ ਕਾਲੇ, ਖਿੱਚੀ ਨਾ ਹਜੇ, ਇੱਟ ਪਰੇ ਕਰ ਜਾ। ਕਾਸ ਮਾੜੀ ਜੀ, ਮਾੜੀ ਜੀ ਕਸੀ ਹਜੇ। ਬਾਈ ਪੈਰ ਰੱਖ ਲਿਆ ਕਰੋ, ਪੈਰ ਰੱਖ ਲਿਆ ਕਰੋ ਜਰੀਬ ਦੇ ਵੀ।
ਬਸ ਬਸ ਬਸ।
ਹੁਣ ਸਿੱਧੀ ਕਰ ਲੈ ਇੱਥੋਂ, ਬਾ ਲਾ ਦੇ ਨਿਸ਼ਾਨੀ ਮੂਹਰੇ।
ਮੂਹਰਲੇ ਪਾਸੇ ਨਿਸ਼ਾਨੀ ਲਾਉਣੀ ਆ। ਆ ਸਰੀਏ ਨਾਲ ਲਾ ਦੇ, ਸਰੀਏ ਨਾਲ।
ਹਾਂ ਹਾਂ,
ਪਟਵਾਰੀ ਸਾਹਿਬ, ਇਹ ਕਿੰਨੇ ਤੇ ਜਾ ਕੇ ਕਿੱਲਾ ਪੂਰਾ ਹੋਊਗਾ ਜੀ? ਕਿੰਨੀਆਂ ਜਰੀਬਾਂ, ਇਹ ਜਰੀਬਾਂ ਕਿੰਨੀਆਂ ਪੈਣਗੀਆਂ ਜੀ?
ਇਹ 40 ਕਰਮਾਂ ਦਾ ਕਿੱਲਾ ਵੀਰੇ, ਇਧਰੋਂ ਚਾਰ ਜਰੀਬਾਂ ਪੈਣਗੀਆਂ।
ਠੀਕ ਹੈ ਜੀ।
ਨਹੀਂ ਅੜੀ ਪਊਗੀ।
ਖਿੱਚੋ ਬਾਈ।
ਹੋਰ ਮਾੜੀ ਜੀ ਕਸ ਲਾ, ਹੁਣ ਕਰ ਸਿੱਧੀ। ਲੈ ਵੀਰੇ, ਉਹ ਆ ਗਈ ਕਿੱਲੇ ਵੱਟ ਆ ਸਾਹਮਣੇ,
ਲਓ ਜੀ ਬਈ, ਚਾਰ ਜਰੀਬਾਂ ਪੂਰੀਆਂ ਹੋ ਗਈਆਂ
ਤੇ ਇੱਧਰ ਕਿੱਲੇ ਵੱਟ ਵੀ ਸਹੀ ਹੋ ਗਈ ਦੇਖੋ,
ਤੇ ਕਿੱਲੇ ਵੱਟ ਇੱਧਰ ਜਮਾ ਸਹੀ ਕਰਤੀ। ਇੱਧਰ ਆ ਵੱਟ ਆ ਗਈ ਕਿੱਲੇ ਵਾਹੀ ਤੇ।
ਜਮਾ ਕਿੱਲੇ ਵੱਟ ਸਹੀ ਆ ਗਿਆ ਕਿੱਲੇ ਦੀ ਇੱਥੇ।
ਠੀਕ ਹੈ ਜੀ।
ਸਹੀ ਆ ਜੀ, ਠੀਕ ਆ।
ਹਾਂ ਬਿਲਕੁਲ ਆ ਸੇ ਆ ਕਿੱਲੇ ਵੱਟ।
ਹਾਂ
ਆ ਜਾਓ ਵੀਰੇ, ਆ ਜਾਓ, ਆ ਜਾਓ।
ਹਾਂ ਕਾਲੇ, ਖਿੱਚੀ ਜਾਂਦਾ ਜਰੀਬ,
ਉਹ ਮੈਨੂੰ ਸੈਂਡ ਕਰ ਦੇ ਲੈ।
ਜ਼ੋਰ ਤਾਂ ਹੀ ਲੱਗਦਾ, ਜਾਣ ਚਾਹੀਦੀ ਆ। ਜਿੰਮ ਵਾਲਾ ਆ ਗਿਆ ਮੁੰਡਾ। ਚਲੋ
ਕਾਲੇ ਇੱਧਰ ਨੂੰ ਹੋ ਜਾ, ਆਏ ਨੂੰ ਹੋ ਜਾ ਇੱਧਰ ਨੂੰ,
ਇੱਥੇ ਹੋ ਗਈ ਚੌਥੀ, ਚੌਥੀ ਹੋ ਗਈ।
ਹਾਂ ਚੱਲ ਠੀਕ ਹੈ, ਹੋਰ ਹੋ ਜਾ ਇੱਧਰ ਨੂੰ,
ਤੀਜੀ ਆ।
ਨਹੀਂ ਨਹੀਂ, ਚੌਥੀ ਇੱਥੇ ਬਾਈ ਜੀ ਕਿੰਨੀ ਹੋ ਗਈ ਇਹ?
ਬਸ ਬਸ ਇੱਥੇ। ਜੀ ਹਾਂ ਵੀਰੇ, ਕਿੱਲਾ ਵਾਹੀ ਆ ਗਈ,
ਚੌਥੀ ਹੋ ਗਈ। ਕਿੱਲਾ ਵਾਹੀ ਇੱਥੇ ਹੈਗੀ, ਦੂਜਾ ਕਿੱਲਾ ਇੱਥੇ ਹੋ ਗਿਆ।
ਕਿੱਲੇ ਦੀ ਵਾਹੀ ਹੋ ਗਈ।
ਦੋ ਕਿੱਲਿਆਂ ਦੀ ਵਾਹੀ ਹੋ ਗਈ ਇੱਥੇ।
ਇੱਥੇ ਚੌਥੀ ਜਰੀਬ ਪੂਰੀ ਹੋ ਗਈ। ਕਿੰਨਵਾਂ ਕਿੱਲਾ ਹੋ ਗਿਆ ਜੀ ਇੱਥੇ? ਤੀਜਾ।
ਤੀਜਾ ਕਿੱਲਾ ਹੋ ਉਥੇ 4/3 ਕਰਤਾ ਉਹਨੇ।
ਤੀਜਾ ਕਿੱਲਾ ਸ਼ੁਰੂ ਇੱਥੇ। ਬਸ ਠੀਕ ਹੈ ਜੀ। ਜੱਗੇ ਬਾਈ, ਜਿਹੜੀ ਇਹ ਹੁੰਦੀ ਹੈ ਜਰੀਬ ਮਿਲਦੇ ਆਪਾਂ, ਇਹ ਚੜ੍ਹਦੇ ਲਹਿੰਦੇ ਦਾ ਹੁੰਦਾ ਸਿਸਟਮ ਕੀ?
ਬਿਲਕੁਲ ਵੀਰੇ।
ਕਿਵੇਂ ਹੁੰਦਾ, ਦੱਸਿਓ ਮਾੜਾ ਜਿਹਾ।
ਚੜ੍ਹਦੇ ਨੂੰ ਲਹਿੰਦੇ ਵੱਲ ਪਾਸੇ ਨੂੰ ਪਾਵਾਂਗੇ ਤਾਂ 40 ਕਰਮਾ।